ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਦੱਸ ਦਈਏ ਕਿ ਬੇਅਦਬੀ ਮਾਮਲੇ ਦਾ Most Wanted ਗ੍ਰਿਫਤਾਰ ਕਰ ਲਿਆ ਗਿਆ। ਡੇਰਾ ਪ੍ਰੇਮੀ pardeep ਕਲੇਰ ਗ੍ਰਿਫਤਾਰ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ ਇਹ ਤਸਵੀਰ ਹੈ ਜਦੋਂ ayodhya ਦੇ ਵਿੱਚ ram mandir ਬਾਈ ਜਨਵਰੀ ਨੂੰ ਜਦੋਂ ਇਸ ਦੀ ਪਹਿਲੀ ਤਸਵੀਰ ਸਾਹਮਣੇ ਆਈ ਸੀ ਪ੍ਰਾਣ ਪ੍ਰਤਿਸ਼ਠਾ ਦੀ, ਜਿਸ ਦਿਨ ਪੂਜਾ ਸੀ ਤਾਂ ਉਸ ਵੇਲੇ ਦੇਖਿਆ ਗਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਨੂੰ ਜਿਹੜਾ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਨਾਲ ਦੀ ਨਾਲ ਜਿਹੜਾ ਸੂਹ ਮਿਲਦੀ ਹੈ ਤੇ ਬਾਅਦ ਦੇ ਵਿੱਚ ਸਿੱਟ ਪਹੁੰਚ ਜਾਂਦੀ ਹੈ। ਦੱਸਦੀ ਹੈ ਕਿ ayodhya ayodhya ਦੋ ਫਰਵਰੀ ਨੂੰ ਸਿੱਟ ਪਹੁੰਚਦੀ ਹੈ ਤੇ ਇਸ ਤੋਂ ਬਾਅਦ ਇਸ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਹੁਣ ਫਰੀਦਕੋਟ ਲੈ ਕੇ ਆਇਆ ਜਾਵੇਗਾ ਇਸ ਨੂੰ, ਕਿਉਂਕਿ ਫਰੀਦਕੋਟ ਦੇ ਵਿੱਚ ਮਾਮਲਾ ਦਰਜ ਹੈ ਬੇਅਦਬੀ ਦਾ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਬੇਅਦਬੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਦੱਸ ਦਈਏ ਕਿ ਵੱਖੋ ਵੱਖ ਮੁਲਜ਼ਮ ਜਿਹੜੇ ਹੈ ਉਹ ਫਰਾਰ ਹੋ ਜਾਂਦੇ ਆ ਤੇ ਜਿਸ ਦੇ ਵਿੱਚ pardeep ਕਲੇਰ ਜੋ ਕਿ ਮੁੱਖ ਸਰਗਣਿਆਂ ਦੇ ਵਿੱਚੋਂ ਇੱਕ ਸੀ, ਤਾਂ ਦੱਸ ਦਈਏ ਕਿ ਹੁਣ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬੀਤੀ ਰਾਤ ਇਸ ਦੀ ਅਰੈਸਟ ਹੋਈ ਹੈ। ਤਾਂ ਦੱਸ ਦਈਏ ਕਿ ਸਿੱਟ ਦੋ ਫਰਵਰੀ ਨੂੰ ਪਹੁੰਚੀ ਸੀ ayodhya, ਕਿਉਂਕਿ ayodhya ਦੇ ਵਿੱਚ ਇਹ ਰਹਿ ਰਿਹਾ ਸੀ ਔਰ ayodhya ਦੇ ਵਿੱਚ ਹੀ ਸਪੋਰਟ ਹੁੰਦਾ ਬਹੁਤ ਸਮੇਂ ਬਾਅਦ, ਕਿਉਂਕਿ ਜਦੋਂ ram mandir ਦੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ ਤਾਂ ਉਸ ਸਮੇਂ ਦੀਆਂ ਤਸਵੀਰਾਂ ਜਦੋਂ pardeep ਕਲੇਰ ਨੂੰ ਲੰਮੇ ਸਮੇਂ ਬਾਅਦ ਦੇਖਿਆ ਜਾਂਦਾ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਲਗਾਤਾਰ ਜਿਵੇਂ ਭਿਣਕ ਲੱਗਦੀ ਹੈ ਪੰਜਾਬ ਪੁਲਿਸ ਨੂੰ, ਤਾਂ ਜਿਹੜੀ ਸਿੱਟ ਬਣਾਈ ਗਈ ਸੀ ਬੇਅਦਬੀ ਮਾਮਲਿਆਂ ਨੂੰ ਲੈ ਕੇ, ਤਾਂ ਨਾਲ ਦੀ ਨਾਲ ਸਿੱਟ ਪਹੁੰਚ ਜਾਂਦੀ ਹੈ ਦੋ ਫਰਵਰੀ ਨੂੰ ayodhya ਤੇ ayodhya ਤੋਂ ਇਸ ਦੀ ਗ੍ਰਿਫਤਾਰੀ ਕਰ ਲਈ ਜਾਂਦੀ ਹੈ। ਤੇ ਦੱਸ ਦਈਏ ਕਿ ਹੁਣ ਪ੍ਰੋਡਕਸ਼ਨ ਵਾਰੰਟ ਇਸ ਦਾ ਲੈ ਲਿਆ ਗਿਆ ਔਰ ਜਲਦੀ ਜਿਹੜਾ ਹੋ ਸਕਦਾ ਅੱਜ ਰਾਤ ਤੱਕ ਇਹ ਫਰੀਦਕੋਟ ਆ ਜਾਵੇ। ਜੀ ਹਾਂ, ਦੱਸ ਦਈਏ ਕਿ ਫਰੀਦਕੋਟ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਤੇ ਇਸ ਤੋਂ ਬਾਅਦ ਇਸ ਦਾ ਰਿਮਾਂਡ ਲਿਆ ਜਾਏਗਾ ਤੇ ਬੇਅਦਬੀ ਕਾਂਡ ਜੋ ਕਿ ਦੋ ਹਜ਼ਾਰ ਪੰਦਰਾਂ ਨੂੰ ਵਾਪਰਦਾ ਹੈ ਉਸ ਨੂੰ ਲੈ ਕੇ ਵੱਖੋ ਵੱਖਰੇ ਦੱਸ ਦਈਏ ਕਿ ਲਗਾਤਾਰ ਲੋਕ ਜਿਹੜੇ ਹੈ ਇਲਜ਼ਾਮ ਲਗਾ ਰਹੇ ਸੀ ਵੱਖੋ ਵੱਖ ਸਰਕਾਰਾਂ ਦੇ ਉੱਪਰ, ਪਹਿਲਾਂ ਅਕਾਲੀ ਦਲ, ਫਿਰ ਕਾਂਗਰਸ ਤੇ ਹੁਣ ਆਮ ਆਦਮੀ ਪਾਰਟੀ, ਕਿ ਆਖਰਕਾਰ ਬੇਅਦਬੀ ਮਾਮਲਿਆਂ ਦਾ ਨਿਆਂ ਕਿੱਥੇ ਹੈ। ਪਰ ਦੱਸ ਦਈਏ ਕਿ ਹੁਣ pardeep ਕਲੇਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ayodhya ਤੋਂ ਗ੍ਰਿਫਤਾਰ ਕੀਤਾ ਗਿਆ ਔਰ ਸਿੱਟ ਦੀਆਂ ਟੀਮਾਂ ਕਿਹਾ ਜਾ ਰਿਹਾ ਕਿ ਦੋ ਫਰਵਰੀ ਨੂੰ ਪਹੁੰਚ ਗਈਆਂ ਸੀ ayodhya ਤੇ ਉਸ ਤੋਂ ਬਾਅਦ ਜਿਹੜੀ ਕਾਨੂੰਨੀ ਪ੍ਰਕਿਰਿਆ ਸੀ ਤੇ ਉੱਥੇ ਰਹਿ ਕੇ ਪੂਰਾ ਟਰੈਪ ਲਾ ਕੇ ਇਸ ਨੂੰ ਗ੍ਰਿਫਤਾਰ ਕੀਤਾ। ਟਰੈਪ ਲਾਉਣ ਤੋਂ ਬਾਅਦ ਜਿਵੇਂ ਇਸ ਨੂੰ ਕਾਬੂ ਕੀਤਾ ਤਾਂ ਹੁਣ ਪ੍ਰੋਡਕਸ਼ਨ ਵਾਰੰਟ ਇਸ ਦਾ ਲੈ ਲਿਆ ਗਿਆ ਔਰ ਪ੍ਰੋਡਕਸ਼ਨ ਵਾਰੰਟ ਤੋਂ ਬਾਅਦ ਹੁਣ ਇਸ ਨੂੰ ਲੈ ਕੇ ਆਂਦਾ ਜਾਵੇਗਾ। ਦੱਸ ਦਈਏ ਕਿ ਫਰੀਦਕੋਟ ਫਰੀਦਕੋਟ ਦੇ ਵਿੱਚ ਮਾਮਲਾ ਦਰਜ ਹੈ। ਤਾਂ ਦੱਸ ਦਈਏ ਕਿ ਹੁਣ ਜਿਹੜਾ ਬੇਅਦਬੀ ਮਾਮਲੇ ਨਾਲ ਜੁੜੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। pardeep ਕਲੇਰ ਜੋ ਕਿ ਬਾਈ ਜਨਵਰੀ ਨੂੰ ਵੇਖਿਆ ਗਿਆ ਸੀ, ਇਹ ਤਸਵੀਰਾਂ ਨੇ ਬਾਈ ਜਨਵਰੀ ਦੀਆਂ, ਜਿਸ ਦਿਨ ram mandir ਦੀ ਪ੍ਰਾਣ ਪ੍ਰਤਿਸ਼ਠਾ ਸੀ, ਤਾਂ ਉਸ ਤੋਂ ਬਾਅਦ ਪੁਲਿਸ ਲਗਾਤਾਰ ਚੁਕੰਨੀ ਹੋ ਜਾਂਦੀ ਹੈ, ਪੁਲਿਸ ਦੇ ਕੰਨ ਖੜੇ ਹੋ ਜਾਂਦੇ ਆ ਕਿ ਆਖਰਕਾਰ pardeep ਕਲੇਰ ayodhya 'ਚ ਕਿੱਥੇ ਹੈ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਜਾਂਦੀ ਹੈ ਸਿੱਟ ਦੀਆਂ ਟੀਮਾਂ ਤੇ ਸਿੱਟ ਦੇ ਵੱਲੋਂ ਟਰੈਪ ਲਾਇਆ ਜਾਂਦਾ ਤੇ ਟਰੈਪ ਲਾਉਣ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜੀ ਹਾਂ, ਦੱਸ ਦਈਏ ਕਿ ਦੋ ਫਰਵਰੀ ਨੂੰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਅੱਜ ਪੰਜਾਬ ਦੇ ਹਰ ਛੋਟੇ ਤੋਂ ਛੋਟੇ ਪਿੰਡ ਵਿੱਚ ਸਿਹਤ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਹਨ। ਹਰ ਘਰ, ਹਰ ਅਮੀਰ ਗਰੀਬ ਅੱਜ ਸਿਹਤ ਸੁਵਿਧਾਵਾਂ ਦਾ ਮੁਫਤ 'ਚ ਆਨੰਦ ਮਾਣ ਰਿਹਾ ਹੈ। ਆਮ ਆਦਮੀ ਕਲੀਨਿਕਾਂ ਨੇ ਲੋਕਾਂ ਦੀ ਜ਼ਿੰਦਗੀ 'ਚ ਇੱਕ ਵੱਡਾ ਬਦਲਾਵ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਮ ਆਦਮੀ ਕਲੀਨਿਕਾਂ ਨਾਲ ਹਰ ਇੱਕ ਦਾ ਦਿਲ ਜਿੱਤਿਆ ਹੈ। ਪਿੰਡ ਵਾਸੀਆਂ ਨੇ ਗੱਲ ਕਰਦਿਆਂ ਕਿਹਾ ਕਿ ਉਹ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਤੋਂ ਬੇਹੱਦ ਖੁਸ਼ ਹਨ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਨ।
ਮੈਂ ਤਰਲੋਕ ਸਿੰਘ। ਅਸੀਂ ਇੱਥੇ ਆਮ ਆਦਮੀ ਕਲੀਨਿਕ ਵਿੱਚ ਆਉਂਦੇ ਹਾਂ। ਪਹਿਲਾਂ ਅਸੀਂ ਪ੍ਰਾਈਵੇਟ ਜਾਂਦੇ ਹੁੰਦੇ ਸੀ, ਸਾਨੂੰ ਪੈਸੇ ਵੀ ਖਰਚਣੇ ਪੈਂਦੇ ਸੀ, ਅਤੇ ਜਦੋਂ ਦੀ ਆਮ ਆਦਮੀ ਕਲੀਨਿਕ ਖੁੱਲ੍ਹੀ ਪਈ ਹੈ, ਸਾਨੂੰ ਹੁਣ ਇੱਥੇ ਅਸੀਂ ਆਉਂਦੇ ਹਾਂ, ਸਾਡਾ ਇਲਾਜ ਫਰੀ ਹੈ, ਟੈਸਟ ਵੀ ਫਰੀ ਹੁੰਦੇ ਆ।
ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੀ ਅੱਜ ਹਰ ਪਾਸੇ ਚਰਚਾ ਹੈ। ਹਰ ਉਹ ਵਿਅਕਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰ ਰਿਹਾ ਹੈ ਜਿਸ ਨੂੰ ਇਲਾਜ ਲਈ ਪਹਿਲਾਂ ਦੂਰ ਜਾਣਾ ਪੈਂਦਾ ਸੀ।
ਮੁਹੱਲਾ ਕਲੀਨਿਕਾਂ, ਆਮ ਕਲੀਨਿਕਾਂ ਰਾਹੀਂ, ਹਸਪਤਾਲਾਂ 'ਚ ਵਧੀਆ ਫੈਸਿਲਿਟੀਆਂ ਰਾਹੀਂ, ਲੇਟੈਸਟ ਮਸ਼ੀਨਾਂ ਰਾਹੀਂ ਕੈਂਸਰ ਨੂੰ ਉਹ ਟ੍ਰੇਨ ਜਿਹੜੀ ਆ ਖਾਲੀ ਕਰਤੀ, ਜਿਹੜੀ ਜਾਂਦੀ ਹੁੰਦੀ ਸੀ ਨਾ ਬਠਿੰਡੇ ਤੋਂ ਬੀਕਾਨੇਰ ਨੂੰ, ਜਿਹਨੂੰ ਕਹਿੰਦੇ ਸੀ ਕੈਂਸਰ ਟ੍ਰੇਨ, ਕਦੇ ਦੇਖ ਕੇ ਆਏ, ਉਹ ਖਾਲੀ ਹੋ ਗਈ। ਉਹ ਆਪਣੇ ਕੋਲ ਇਲਾਜ ਦੇ ਸਾਧਨ ਇੱਥੇ ਆ ਗਏ।
ਆਮ ਆਦਮੀ ਕਲੀਨਿਕਾਂ ਨੇ ਲਈ ਲੋਕਾਂ ਦੀ ਸਾਰ, ਪੰਜਾਬ ਸਰਕਾਰ ਬਣੀ ਲੋਕਾਂ ਦੀ ਸਰਕਾਰ।